ਤੁਸੀਂ ਜੁੜੇ ਹੋਏ ਖਬਰਨਾਮਾ ਦੇ ਨਾਲ, ਜਗਤਾਰ ਦੋਸਾਂਝ ਸਭ ਦਾ ਸਵਾਗਤ ਕਰਦਾ ਏ। ਜਿਵੇਂ ਕਿ ਖਨੌਰੀ ਬਾਰਡਰ ਦੇ ਉੱਪਰ ਕਿਸਾਨੀ ਸੰਘਰਸ਼ ਚੱਲ ਰਿਹਾ ਹੈ ਤੇ ਦੂਜੇ ਪਾਸੇ ਸ਼ੰਭੂ ਬਾਰਡਰ ਉੱਪਰ ਵੀ ਦਿੱਲੀ ਵੱਲ ਨੂੰ ਕੂਚ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਕਿਸਾਨਾਂ ਨੂੰ ਹਰਿਆਣਾ ਪੁਲਿਸ ਵੱਲੋਂ ਅੱਗੇ ਨਹੀਂ ਵਧਣ ਦਿੱਤਾ ਜਾ ਰਿਹਾ। ਇਹਦੇ ਚੱਲਦਿਆਂ ਅੱਜ ਮਰਨ ਵਰਤ ਤੇ ਬੈਠੇ ਹੋਏ ਜਗਜੀਤ ਸਿੰਘ ਡੱਲੇਵਾਲ ਨੂੰ 20 ਦਿਨ ਹੋ ਚੁੱਕੇ ਨੇ। ਪੂਰੇ ਪੰਜਾਬ ਦੇ ਵਿੱਚੋਂ ਲਗਾਤਾਰ ਜਿੱਥੇ ਉਹਨਾਂ ਲਈ ਅਰਦਾਸਾਂ ਕੀਤੀਆਂ ਜਾ ਰਹੀਆਂ ਸਿਹਤਯਾਬੀ ਲਈ ਅਤੇ ਵੱਡੇ ਇਕੱਠ ਦਿੱਲੀ ਵੱਲ ਨੂੰ ਕੂਚ ਕਰ ਰਹੇ ਨੇ, ਉਸੇ ਤਹਿਤ ਹੀ ਅੱਜ ਫਰੀਦਕੋਟ ਤੋਂ ਮਹਿਲਾਵਾਂ ਦਾ ਇੱਕ ਜੱਥਾ ਪੂਰੇ ਜੋਸ਼ ਨਾਲ ਖਨੌਰੀ ਬਾਰਡਰ ਨੂੰ ਧਰਨੇ ਵੱਲ ਹੀ ਰਵਾਨਾ ਹੋਇਆ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਧਰਨੇ ਤੇ ਜਾ ਰਹੀਆਂ ਮਹਿਲਾਵਾਂ ਨੇ ਦੱਸਿਆ ਕਿ ਲਗਾਤਾਰ ਕਿਸਾਨੀ ਸੰਘਰਸ਼ ਵਿੱਚ ਉਹਨਾਂ ਵੱਲੋਂ ਪਹਿਲਾਂ ਵੀ ਖੜਿਆ ਗਿਆ ਸੀ, ਅੱਜ ਵੀ ਉਹ ਕਿਸਾਨੀ ਸੰਘਰਸ਼ ਦੇ ਨਾਲ ਖੜੀਆਂ ਨੇ ਅਤੇ ਹਰ ਹਾਲਤ ਦੇ ਵਿੱਚ ਜਿੱਤ ਪ੍ਰਾਪਤ ਕਰਨਗੇ। ਉਹਨਾਂ ਕਿਹਾ ਕਿ ਜੇਕਰ ਇਸ ਸਮੇਂ ਜਗਜੀਤ ਸਿੰਘ ਡੱਲੇਵਾਲ ਨੂੰ ਕੁਝ ਹੁੰਦਾ ਹੈ ਤਾਂ ਫਿਰ ਪੰਜਾਬ ਦੇ ਲੀਡਰ ਭੁੱਲ ਜਾਣ ਕਿ ਪਿੰਡਾਂ ਦੇ ਵਿੱਚ ਉਹ ਵੋਟਾਂ ਮੰਗਣ ਆਉਣਗੇ। ਤੁਸੀਂ ਵੀ ਵੇਖੋ ਇਹ ਮੌਕੇ ਦੀਆਂ ਤਸਵੀਰਾਂ, ਜਦੋਂ ਜੱਥਾ ਦਿੱਲੀ ਵੱਲ ਨੂੰ ਰਵਾਨਾ ਹੋ ਰਿਹਾ ਸੀ, ਕਿੰਨਾ ਜੋਸ਼ ਸੀ ਅਤੇ ਕੀ ਕਿਹਾ ਕਿਸਾਨ ਬੀਬੀਆਂ ਅਤੇ ਨਾਲ ਆਗੂਆਂ ਨੇ।
ਮੈਂ ਕਮਲਜੀਤ ਕੌਰ ਜੀ, ਪਿੰਡ ਪੱਕਾ ਦੀ ਨਿਵਾਸੀ। ਹਾਂਜੀ, ਅਸੀਂ ਤਿੰਨਾਂ ਪਿੰਡਾਂ ਦੇ ਇਕੱਠੇ ਹੋ ਕੇ ਪਿੰਡ ਹਲਕਾ ਫਰੀਦਕੋਟ ਦੇ ਅਸੀਂ ਸਾਰੀਆਂ ਬੀਬੀਆਂ ਦੀ ਸੰਗਤ ਅੱਜ ਖਨੌਰੀ ਬਾਰਡਰ ਤੇ ਸਰਦਾਰ ਡੱਲੇਵਾਲ ਸਿੰਘ ਜੀ ਦੀ ਸਪੋਰਟ ਵਿੱਚ ਜਾ ਰਹੀ ਹੈ ਜੀ।
ਕਿਵੇਂ ਲੱਗਦਾ ਜੀ ਕਿ ਕਾਨੂੰਨ ਜਿਹੜਾ ਜੋ ਸੰਘਰਸ਼ ਡੱਲੇਵਾਲ ਵੱਲੋਂ ਵਿੱਢਿਆ ਗਿਆ ਹੈਗਾ, ਕਿਵੇਂ ਲੱਗਦਾ?
ਜੀ, ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ, ਜੇ ਹਿਸਾਬ ਨਾਲ ਮਤਲਬ ਕਿ ਸੈਂਟਰ ਦੀ ਸਰਕਾਰ ਨੇ ਕਿਸਾਨਾਂ ਨਾਲ ਧੱਕਾ ਕੀਤਾ ਹੈਗਾ। ਪਹਿਲਾਂ ਉਹ ਮਤਲਬ ਕਿ ਸਾਰੇ ਕਾਨੂੰਨ ਰੱਦ ਕਰਨ ਵਾਸਤੇ ਮੰਨ ਗਏ, ਹਜੇ ਤੱਕ ਕੋਈ ਗਰੰਟੀ ਕਾਨੂੰਨ ਨਹੀਂ ਬਣਾਇਆ ਹੈਗਾ। ਡੱਲੇਵਾਲ ਸਾਹਿਬ ਉਹ ਵੀ ਮਤਲਬ ਕਿ ਸ਼ਰਤਾਂ ਪੂਰੀਆਂ ਕਰਵਾਉਣ ਵਾਸਤੇ ਮਰਨ ਵਰਤ ਤੇ ਬੈਠੇ ਹੋਏ ਆ। ਅਸੀਂ ਸਾਰੇ ਉਹਨਾਂ ਦੀ ਸਪੋਰਟ ਵਾਸਤੇ ਜਾ ਰਹੇ ਹਾਂ ਜੀ।
ਸਾਡਾ ਕੀ ਸਵਾਰ ਹੈ, ਬਹੁਤ ਸਾਡਾ ਗਲਤ ਕੀਤਾ ਉਹਨਾਂ ਨੇ।
ਉਹੀ ਕਰੀ ਜਾਂਦੇ।
ਹੈਂ, ਅਸੀਂ ਤਾਂ ਉਹਨਾਂ ਨੂੰ ਬਸ ਹੀ ਸਹੀ ਦਿੰਨੇ ਹਰ ਵਕਤ।
ਅੱਜ ਤੁਸੀਂ ਜਗਜੀਤ ਸਿੰਘ ਡੱਲੇਵਾਲ ਨੂੰ ਮਿਲਣ ਜਾ ਰਹੇ ਹੋ, ਕੀ ਕਹਿਣਾ ਹੈਗਾ?
ਹਾਂਜੀ, ਅਸੀਂ ਉਹਨੂੰ ਮਿਲਣ ਚੱਲੇ ਆਂ। ਕੋਈ ਗੱਲ ਨਹੀਂ, ਸਾਡਾ ਡੱਲੇਵਾਲ ਸਦਾ ਹੀ ਜਿਉਂਦਾ ਹੈ। ਚੜ੍ਹਦੀ ਕਲਾ 'ਚ ਰੱਖੂਗਾ ਪਰਮਾਤਮਾ ਉਹਨੂੰ। ਹਾਂ, ਅਸੀਂ
ਤੁਸੀਂ ਚੱਲੇ ਹੋ।
ਬਸ ਸਾਡਾ ਤਾਂ ਇਹੀ ਕਹਿਣਾ, ਸਾਡੇ ਪ੍ਰਧਾਨ ਜੀ ਨੂੰ, ਡੱਲੇਵਾਲ ਨੂੰ ਮਹਾਰਾਜ ਤੰਦਰੁਸਤੀ ਬਖਸ਼ੇ, ਉਹਦੀ ਸਿਹਤ ਵਧੀਆ ਠੀਕ ਰਵੇ। ਵਿਚਾਰਾ ਦੁਨੀਆ ਲਈ, ਸੱਚਾਈ ਲਈ ਜੋ ਉੱਥੇ ਲੜ ਰਿਹਾ, ਉਹ ਵਿਚਾਰਾ ਆਪਦਾ ਘਰ ਬਾਰ ਛੱਡ ਕੇ, ਨਾ ਗਰਮੀ ਨਾ ਦੂਜਾ ਹਾੜ ਨਾ ਸਿਆਲ, ਵਿਚਾਰੇ ਉੱਥੇ ਹੀ ਕੱਟੀ ਜਾਂਦੇ ਆ, ਨਾ ਘਰੇ ਪਿੱਛੇ ਪਰਿਵਾਰ ਦਾ ਪਤਾ ਉਹਨਾਂ ਨੂੰ ਕੀ ਬਾਤ ਹੈ, ਕੀ ਗੱਲ ਹੈ। ਉਹ ਮੋਦੀ ਅੱਜ ਸਾਡੇ ਤੇ ਇੰਨਾ ਕਿਉਂ ਪ੍ਰਭਾਵ ਪਾ ਰਿਹਾ, ਕਿਸਾਨਾਂ ਤੇ ਕਿਉਂ ਪ੍ਰਭਾਵ ਪਾ ਰਿਹਾ, ਕਿਉਂ ਸਾਡੇ ਕਾਨੂੰਨ ਨਹੀਂ ਰੱਦ ਕਰਦਾ, ਸਾਡੇ ਕਾਨੂੰਨ ਨਹੀਂ ਰੱਦ ਕਰਦਾ, ਸਾਡੇ ਕਿਉਂ ਇੰਨਾ ਵੀ ਵਕਤ ਪਾਇਆ ਹੋਇਆ। ਅਸੀਂ ਤਾਂ ਇਹੀ ਮੰਗ ਮੰਗਦੇ ਆ ਵੀ ਸਾਡੇ ਡੱਲੇਵਾਲ ਸਾਹਿਬ ਨੂੰ ਮਹਾਰਾਜ ਤੰਦਰੁਸਤੀ, ਚੜ੍ਹਦੀ ਕਲਾ ਵਿੱਚ ਪ੍ਰਮਾਤਮਾ ਰੱਖੇ, ਉਹਦਾ ਵਾਲ ਵਿੰਗਾ ਨਾ ਹੋਵੇ। ਜੇ ਇੱਕ ਡੱਲੇ ਵਾਲਾ ਦੁਨੀਆ ਤੁਰ ਗਿਆ, ਸਾਰੀ ਦੁਨੀਆ ਪੰਜਾਬ ਹੀ ਡੱਲੇ ਵਾਲਾ ਹੈ। ਇਹ ਨਾ ਕਹਿਣ ਵੀ ਸਰਕਾਰ ਪਿੱਛੇ ਹਟ ਜਾਣਗੇ, ਇਹ ਕਿਸਾਨ ਪਿੱਛੇ ਹਟਣ ਵਾਲੇ ਨਹੀਂ ਗੇ, ਇਹ ਸਿੱਖ ਕੌਮ ਦੇ
ਕਹਿੰਦੇ ਕਿੰਨੇ?
ਅੱਜ ਸਾਡੀਆਂ 20-25 ਬੱਸਾਂ ਇਕੱਲੇ ਫਰੀਦਕੋਟ ਚੋਂ ਭਰ ਕੇ ਗਈਆਂ ਬੀਬੀਆਂ ਦੀਆਂ। ਬੀਬੀਆਂ ਨੇ ਹੌਸਲਾ ਬੁਲੰਦ ਕਰਤੇ ਅੱਜ ਸਾਡੇ। ਜਿਹੜੀਆਂ ਇਹਨਾਂ ਮਰੀਆਂ ਜ਼ਮੀਰਾਂ ਦੇ ਲੋਕ ਘਰੇ ਬੈਠੇ ਆ ਤੇ ਅੱਜ ਸਾਡੇ ਅਣਖੀ ਬੀਬੀਆਂ, ਭੈਣਾਂ, ਬਜ਼ੁਰਗਾਂ ਸਾਰੀਆਂ ਚੱਲੀਆਂ। ਅਸੀਂ ਇਸ ਕਰਕੇ ਅੱਜ ਕਾਫਲਾ ਬਹੁਤ ਤਕੜਾ ਲੈ ਕੇ ਚੱਲੇ ਆ।
ਕੀ ਕਹਿੰਦੇ, ਜੇਕਰ ਰੱਬ ਨਾ ਕਰੇ ਕੋਈ ਗੱਲਬਾਤ ਹੁੰਦੀ ਹੈ, ਫੇਰ ਕੀ ਕਹੋਗੇ?
ਫੇਰ ਅਸੀਂ ਵੇਖੋ, ਇਹ ਨਾ ਸੋਚਣ ਸਰਕਾਰਾਂ ਵੀ ਪਿੰਡਾਂ 'ਚ ਸੌਖੇ ਜਾ ਕੇ ਵੜ ਜਾਂਗੇ ਅਸੀਂ, ਤਾਂ ਮੈਂ ਬੀਜੇਪੀ ਦਾ ਹੱਲ ਕਰ ਦੇਣਾ, ਦੂਜੀਆਂ ਪਾਰਟੀਆਂ ਦਾ ਵੀ ਹੱਲ ਕਰਾਂਗੇ। ਦੇਖੋ, ਉਹ ਸਪੋਰਟ ਹੀ ਕਰੀ ਜਾਂਦੇ, ਕੋਈ ਕਰਕੇ ਵੀ ਹੋਣ ਸਾਨੂੰ। ਕੱਲੀ ਸਪੋਰਟ ਨਾਲ ਕੁਛ ਨਹੀਂ ਮੰਨਦਾ। ਸਾਨੂੰ ਇਹ ਵੀ ਵੇਖਣ, ਪ੍ਰਧਾਨ ਜੀ ਦਾ ਪਤਾ ਲੈਣ ਆਉਣ ਉੱਥੇ।
ਠੀਕ।